ਲਓ ਜੀ ਬਾਈ, ਪ੍ਰਧਾਨ ਜੀ ਪਹੁੰਚ ਗਏ ਜੱਗੇ ਦੇ ਚਾਚੇ ਕੋਲ। ਵਧਾਈਆਂ ਦੇਤੀ ਪ੍ਰਧਾਨ ਜੀ।
ਠੀਕ ਠਾਕ ਜੀ। ਹਾਂ, ਵਧਾਈਆਂ ਦਿੱਤੀਆਂ ਜੀ, ਉਦਣੇ ਵਧਾਈਆਂ ਦਿੱਤੀਆਂ ਜਿੱਦਣ ਆਏ ਤੇ ਘਰ ਮੂਹਰੇ।
ਹਾਂ ਜੀ, ਮਿਲ ਲਏ ਤੇ। ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਹਿੰਦੇ ਵੀ ਸੌਦਾ ਹੋ ਗਿਆ, ਬੱਸ ਲੈ ਕੇ ਆਉਣਾ।
ਬਸ ਥੋੜੀ ਕੰਮ ਰਹਿ ਗਏ ਹੈ ਜੀ। ਮੈਂ ਕਹਿੰਦਾ ਤਰੀਕ ਵੀ ਆ ਗਈ ਜਾਣ ਦੀ, ਕਿੰਨੀ 22 ਨੂੰ ਜਾਣਾ ਕਿ 23 ਨੂੰ ਜੀ?
ਕੱਲ ਨੂੰ।
100 ਰੁਪਏ ਕਹਿੰਦਾ ਬੰਪਰ ਵੀ ਲਵਾ ਦੇਣਾ ਹੁਣ।
ਨਹੀਂ, 100 ਰੁਪਏ ਤਾਂ ਪੈਸੇ ਪਾ ਤੇ, ਪਰ ਹੁਣ ਅਸਲ 'ਚ ਛੇਤੀ ਕਰ ਨਹੀਂ ਸਕਦੇ ਸੀ, ਕਾਹਲੀ ਉਹ ਆ ਨਾ, ਜੀਰੀ ਵੱਢਣੀ ਵੀ ਹੋਈ ਪਈ ਆ।
ਅੱਛਾ, ਜਿਹੜੀ ਵੱਢ ਕੇ ਲਵਾ ਲੂਗੇ ਕੀ?
ਫਿਰ ਹਾਂ, ਉਹੀ ਗੱਲ ਆ। ਕਣਕ ਬੀਜਣ ਤੋਂ ਪਹਿਲਾਂ ਕਹਿੰਦਾ ਬੋਰੀ ਨਹੀਂ ਧਰਨੀ ਬਸ ਮੂਹਰੇ। ਮੈਂ ਕਿਹਾ ਵੀ ਦੋ ਬੋਰੀਆਂ ਧਰ ਲੂੰਗੇ ਐਂਗਲਾਂ ਜਿਹੀਆਂ ਲਾ ਕੇ।
ਅੱਛਾ, ਸੁਪਰ ਸੀਟਰ ਤੇ ਪਹਿਲਾਂ ਵੇਟ।
ਮੰਨਦਾ ਨਹੀਂ, ਕਹਿੰਦਾ ਬੋਰੀ ਨਹੀਂ ਧਰਨੀ ਹੈਗੀ। ਮੈਂ ਫਿਰ ਲਵਾ ਕੇ ਤਕੜਾ ਭਾਰੀ ਲਵਾ ਕੇ 2 ਕੁਇੰਟਲ।
ਪ੍ਰਧਾਨ 2 ਕੁਆਂਟਲ ਦੇ ਨੇੜੇ ਬੰਪਰ ਲਵਾ ਦੇਣਾ।
ਹਾਂ, ਫਿਰ ਇਹ ਕੰਮ ਖੇਤੀ ਦਾ ਹੈਗਾ ਨਾ ਜੀ।
ਉਹ ਕਹਿੰਦਾ ਤਾਂ ਟਰਾਲੀ ਵਾਲਾ, ਕਹਿੰਦਾ 2 ਕੁਇੰਟਲ ਲਾ ਲਓ।
ਵੈਸੇ ਪ੍ਰਧਾਨ ਵੀ ਪਹਿਲਾਂ ਕਹਿੰਦਾ ਤਾ ਵੀ ਬੰਪਰ ਲਾਉਣਾ, ਫਿਰ ਪ੍ਰਧਾਨ ਕਹਿੰਦਾ ਵੀ 4x4 ਕਰਕੇ ਵੇਟ ਲਵਾ ਲੈਣੇ। ਟੂ
ਹਾਂ
ਹਾਂ।
ਵੀਲ ਨੂੰ ਵਧੀਆ ਲੱਗਦਾ ਬੰਪਰ,
ਹਾਂ, ਮੈਂ ਲੋ ਬੇਟੇ ਲਵਾਉਂਗਾ ਮੈਂ 1.5 ਕੁਆਂਟਲ ਦੇ ਲਾ ਲਾ। ਐਡਾ ਤਾਂ ਮੇਰੇ ਕੋਲ ਕੰਮ ਨਹੀਂ ਹੈਗਾ ਜੀ। ਹਾਂ, ਤੁਹਾਡੇ ਕੋਲ ਤਾਂ ਹੁਣ ਕੰਮ ਬਹੁਤ ਆਉਣਾ ਜੀ।
ਸੁਪਰ ਸੀਟਰ ਨੂੰ ਲੋਡ ਪੈਂਦੀ ਪ੍ਰਧਾਨ ਜੀ।
ਹਾਂ, ਸੁਪਰ ਸੀਡਰ ਲੋਡ।
15 ਇੰਚੀ ਬੇਸਾਂ ਵੀਰ। ਪ੍ਰਧਾਨ ਡੈਕਾ ਲਾਉਣਾ ਏ।
ਡੈਕ ਵੀ ਲਵਾਵਾਂਗੇ ਹਮਨੇ।
ਨਹੀਂ ਯਾਰ, ਤਰੀਕ ਤੂੰ ਵੀ ਦੇ ਮਾੜੀ ਮੋਟੀ ਕੋਈ ਡੈਕ।
ਡੈਕ ਹਲੇ ਜਦੋਂ ਨਿਆਣੇ ਆਉਗੇ ਲਵਾ ਲੈਣਗੇ ਆਪਣਾ, ਠੀਕ ਨਹੀਂ ਪਸੰਦ ਦਾ। ਸਾਡੀ ਫੇਰ ਢਾਹ ਭੰਨ ਕਰ ਦੇਣੀ ਉਹਨਾਂ ਨੇ, ਐ ਨਹੀਂ ਐ ਕਰਨਾ ਤਾਂ ਐ ਕਰਨਾ ਤਾਂ।
ਹਾਂਜੀ, ਉਹਨੇ ਕੱਲ 30,000 ਰੁਪਏ ਪਾਤਾ, ਕਹਿੰਦਾ ਬਸ ਤੈਨੂੰ ਮਿਲਣਾ ਨਹੀਂ ਕਹਿੰਦਾ।
15 ਇੰਚੀ ਡੈਕ ਲਾਉਣਾ ਬਾਈ। ਝੰਡਾ ਵੀ ਲਾਤਾ ਬਾਈ, ਜਵਾਕ ਕੈਨੇਡਾ ਗਏ ਪਏ ਆ। ਮਗਰਾੜ ਤਾਂ ਬਹੁਤ ਵਧੀਆ ਲੱਗਦਾ ਏ। ਇੱਕ ਆ ਬੱਤੀ ਲਾਈ ਆ। ਬਾਕੀ ਬਾਈ ਆ ਲਾਈਟਾਂ ਲਾਈਆਂ, ਜਿਹੜੇ ਬੈਕ ਲਾਈਟਾਂ ਆ। ਇੱਕ ਤਾਰਾ ਲਾਇਆ ਹੇਠਾਂ। ਆ ਦੇਖੋ, ਕਈ ਚੀਜ਼ਾਂ ਲਾਤੀਆਂ। ਰਹਿ ਗਿਆ ਘੋੜਾ ਬੰਪਰ, ਉਹ ਵੀ ਲਵਾ ਲੈਣਾ। ਤੇ ਮੂਰੇ ਬਾਹਰ ਲਾਤੀ, ਉੱਪਰ ਪੱਖਾ ਲਾਤਾ ਬਾਈ। ਸਾਰੇ ਸ਼ੌਂਕ ਬਾਈ ਪੂਰੇ ਕਰਨੇ ਆ, ਐਨ ਵਧੀਆ ਬਣਾਉਣਾ ਕਹਿੰਦੇ। ਬਾਕੀ ਹਲੇ ਚੱਲਦੇ ਕਰਾਉਣੇ ਬਾਈ, ਅੱਧੀਆਂ ਕੁ ਚੀਜ਼ਾਂ ਚੱਲਦੀਆਂ ਹੋ ਗਈਆਂ। ਲੋ ਜੀ ਬਾਈ, ਪੱਤੀਆਂ ਲਾਤੀਆਂ, ਇਹਦੇ ਉੱਪਰ ਟਿਕਣਾ ਬਕਸਾ, ਇਹ ਵੀ ਲੇਵਲ ਕਰਕੇ ਲੱਗਣੀਆਂ ਦੀਆਂ। ਬੈਟਰੀ ਦੀ ਤਾਰ ਖੋਲਤੀ ਦੀ ਬਾਈ, ਵੀ ਹੱਥ ਨਾ ਹੋਵੇ ਤਾਂ ਵੈਲਡਿੰਗ ਕਰਾਈ ਆ। ਲੋ ਜੀ ਬਾਈ, ਜੱਗਾ ਵੀ ਆ ਗਿਆ ਆਪਣੇ ਘਰਦਿਆਂ ਨੂੰ ਛੱਡ ਕੇ।
ਹੋ ਗਏ।
ਪ੍ਰਧਾਨ ਹੋ ਗਿਆ ਪੱਕਾ ਪੈਂਚਰ?
ਹਾਂ।
ਪ੍ਰਧਾਨ ਮਾੜਾ ਲੰਮਕ ਕੇ ਦੇਖੀ ਤਾਂ ਵੀ ਪੱਕਾ ਹੋ ਗਿਆ।
ਨਹੀਂ
ਜੱਗੇ ਦਾ ਚਾਚਾ ਹਾਲੇ ਤਸੱਲੀ ਨਹੀਂ ਮੰਨਦਾ ਹੈਗਾ।
ਭਾਈ ਜਾਨ, ਤਸੱਲੀ ਆ, ਰੋਜ਼ ਲਾਉਂਦੇ
ਨਿੱਗਰ ਕੰਮ ਹੋ ਗਿਆ ਭਾਈ। ਆਹ ਵੈਲਡਿੰਗ ਭਰਤੀ ਤੇ ਇੱਕ ਆਹ ਬਕਸਾ ਫਿੱਟ ਕਰਤਾ ਉੱਪਰ, ਇਹ ਨਹੀਂ ਗਿਰਦਾ ਭਾਈ ਹੁਣ।
ਲਓ ਜੀ ਬਾਈ, ਹੋ ਗਿਆ ਫਾਈਨਲ ਪ੍ਰਧਾਨ?
ਹਾਂ, ਫਾਈਨਲ ਲੱਗ ਗਿਆ।
ਲੱਗ ਗਈਆਂ ਪੱਤੀਆਂ ਪ੍ਰਧਾਨ? ਵਧੀਆ
ਵਧੀਆ ਵਧੀਆ। ਫੜਾਈ ਬਕਸਾ, ਫੜਾਈ
ਚੱਲੇ ਤੁਸੀਂ ਲੈ ਕੇ ਮੋਟਰਸਾਈਕਲ ਸਾਰਿਆਂ ਕੋਲੋਂ ਨਾ, ਪ੍ਰਧਾਨ ਵਾਲਾ ਲੈ ਗਿਆ ਉਹ।
ਅਸੀਂ ਬਕਸਾ ਲੈ ਕੇ ਚੱਲੇ, ਤੂੰ ਟਰੈਕਟਰ ਲਿਆਓ। ਮੋਟਰਸਾਈਕਲ ਪ੍ਰਧਾਨ ਫਿਰ ਤੂੰ ਆ ਚੱਕ ਲੈ।
ਬਸ ਠੀਕ ਹੈ,
ਚੱਲ ਫਿਰ ਤੂੰ ਲੈ ਆ ਟਰੈਕਟਰ।
ਨਹੀਂ ਨਹੀਂ, ਮੈਂ ਨਹੀਂ ਚਲਾਉਣਾ ਹੈਗਾ।
ਲੈ ਹੈ, ਚੱਲ ਚੱਕ ਮੋਟਰਸਾਈਕਲ ਚੱਕ।
ਚੱਲ ਮੈਂ ਲਿਆਉਂਗਾ ਫਿਰ ਮੇਰਾ ਮੋਟਰਸਾਈਕਲ ਜੀ।
ਮੈਂ ਬਕਸਾ ਬਹਿਣਾ ਲੈ ਕੇ।
ਪ੍ਰਧਾਨ ਕਹਿੰਦਾ ਲੇਪਾ ਪੋਚਾ ਜੀ ਕਰ ਲਈਏ, ਵੀਡੀਓ ਬਣਾ ਲਈਏ। ਪ੍ਰਧਾਨ ਠੀਕ ਆ?
ਹਾਂ ਠੀਕ ਆ ਉਹਨੇ, ਵਧੀਆ।
ਲੱਗਦਾ ਤਾਂ ਨਹੀਂ ਸਿਰ ਉੱਪਰ?
ਨਹੀਂ ਨਹੀਂ, ਬਹੁਤ ਉੱਚਾ ਉਹਨੇ, ਲੈ ਖੜਾ ਹੋ ਕੇ ਵੀ ਨਾ ਸਿਰ ਲੱਗੇ।
ਹਾਂ
ਲੈ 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 ਮੈਂ।
ਪ੍ਰਧਾਨ ਪੱਖਾ ਸਪੈਸ਼ਲ ਆਇਆ
ਨਾ ਨਾ, ਪੱਕਾ ਵਧੀਆ।
ਹਵਾ ਤੇ, ਹਾਲੇ ਤਾਂ ਸਪਲਾਈ ਦੇਣੀ ਆ।
ਠੀਕ ਆ ਉਹਨੇ।
ਖੁੱਲਾ ਡੁੱਲਾ
ਹਾਂ ਹਾਂ, ਬਹੁਤ ਵਧੀਆ।
ਲੈ
ਠੀਕ ਆ ਉਹਨੇ।
ਫੋੜ ਹੈ, ਫੋੜ ਹੈ ਪ੍ਰਧਾਨ।
ਫੋੜ ਆ ਫੋੜ।
ਉਹ ਤੁਸੀਂ ਮੋਟਰਸਾਈਕਲ 'ਤੇ ਬਕਸਾ ਲਾਉਣਾ, ਕਿਆ ਹੋ ਗਿਆ? ਨਾ ਭਾਈ, ਪੇਟੀ ਰੱਖਤੀ ਉੱਪਰ।
ਛੇਤਰੀ ਨਾਲ ਤਾਂ ਨੀ ਲੱਗ ਜੂ।
ਨਾ ਨਾ, ਪੂਰਾ ਪੂਰਾ ਜੀ ਹੈਗਾ ਫਰਕ 2 ਇੰਚ ਦਾ।
ਬਸ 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 ਬਸ, ਉਹ ਬਰਾਬਰ ਆ ਜਾਣਾ।
ਹੁਣ ਦਿਖੀ ਜਾਣ ਲਾ ਬਥੇਰੀ ਜਗ੍ਹਾ ਦਿਖਣ ਨੂੰ
ਵੇਖ ਆਊਗਾ
ਹਾਂ, ਬੈਠ ਕੇ ਦੇਖਿਓ ਤਾਂ ਹੁਣ।
ਉਹ ਬਹੁਤ ਜਗ੍ਹਾ
ਹੈਂ ਤਾਂ ਬਹਿ ਕੇ ਦੇਖੋ ਵੀ ਸੁਪਰ ਸੀਟਰ ਨੂੰ ਦਿਖੂਗਾ ਰੂਟਾਵੀਟਰ ਨੂੰ ਪਿੱਛੇ।
ਦਿਖੀ ਜਾਣਾ
ਸਭ ਕੁਝ ਦਿਖਦਾ।
ਹਾਂ ਹਾਂ, ਲੈ ਇਹਦਾ ਬਹੁਤ ਦੂਰ ਰਹਿ ਗਿਆ,
ਅੰਨੀ ਤਾਂ ਜਗ੍ਹਾ ਹੈ। ਪਤਾ ਵੀ ਨਹੀਂ ਲੱਗਦਾ।
ਪਿੱਛੇ ਹਟਵੇਂ ਕਰਕੇ ਨਾ ਜੱਗੇ।
ਟਰਾਲੀ ਟਰੂਲੀ ਨੂੰ ਮਾੜੇ, ਟਰਾਲੀ ਨੂੰ ਮਾੜੇ ਐ ਝੁੱਕ ਕੇ ਦੇਖਣਾ ਪੈਣਾ।
ਨਹੀਂ ਨਹੀਂ,
ਨਾ ਨਾ ਠੀਕ ਹੈ
ਐ ਤਾਂ ਘੁਮਾਉਣਾ ਹੀ ਪੈਂਦਾ ਜਾਂ ਕੱਦੂ ਕਹਿੰਦਾ ਮੈਂ ਕਿੰਨੇ
ਜੱਗੇ, 2 ਕੁਆਂਟਲ ਦਾ ਬੰਪਰ ਲੱਗਣਾ ਹੈ, ਪਿੱਛੇ ਨੂੰ ਦੇਖਣੇ ਲੋੜੇ ਨਹੀਂ ਪੈਣੀ।
ਚੱਲ ਠੀਕ ਆ, ਠੀਕ ਆ, ਲਾ ਵੀ ਲਾ।
ਕਰ ਦੋ ਪੱਕਾ ਜੀ।
ਕੋਈ ਬਹੁਤੀ ਦਿੱਕਤ ਨਹੀਂ ਆਈ ਹੈਗੀ। 100 ਰੁਪਏ ਦਾ ਵੀ ਮਨ ਰਾਜੀ ਸੋਈ ਹੋਣਾ।
ਜੱਗੇ 100 ਰੁਪਏ ਦੀ ਮੰਨੀ ਤੁਸੀਂ ਸਾਰਿਆਂ ਨੇ?
ਹਾਂ ਹਾਂ ਬਾਈ, ਹਟਿਆ ਨਹੀਂ ਉਹ।
ਪੁੱਛ ਲੈ, ਸਾਈ ਦੇਣ
ਹਾਂ
ਉਰੇ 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 ਮੈਂ ਕਹਿੰਦਾ 10 ਵਜੇ ਤੇ ਉੱਥੇ ਰਾਤ ਦੇ 12 ਵਜੇ ਵੀ ਜਾਗਦਾ ਤਾਂ ਕਹਿੰਦਾ ਮੈਨੂੰ ਵੀਡੀਓ ਕਾਲ ਲੱਗਦਾ ਤਾਂ ਕਰਿਓ ਕਿਤੇ, ਕਹਿੰਦਾ ਸਕੀਮ ਨਾ ਲਾ ਦਿਓ ਕੋਈ।
ਲੱਗਿਆ ਕਹਿੰਦਾ ਮੇਰੇ ਸਾਹਮਣੇ ਦੋ, ਮੈਂ ਤਾਂ ਫੋਨ ਬੰਦ ਕਰੂੰਗਾ।
ਰਾਤ ਫੇਰ ਫੋਨ ਕਰਿਆ 9 ਵਜੇ,
ਹਾਂ।
ਕਹਿੰਦਾ ਇਹਨੇ ਛੋਟਾ ਜਿਹਾ ਲਵਾ ਕੇ ਦੌੜ ਜਾਣਾ।
ਕਹਿੰਦਾ ਸਕੀਮ ਤਾਂ ਨਹੀਂ ਲਾਤੀ ਕੋਈ? ਮੈਂ ਕਿਹਾ ਨਹੀਂ ਲਾਈ।
ਨਾ ਬਾਈ ਜੱਚਦਾ ਦੇਖੋ,
ਜੱਗੇ ਉੱਚੇ ਟਾਇਰਾਂ ਕਰਕੇ ਆ ਉੱਚਾ ਹੋ ਗਿਆ ਇਹਦਾ, ਬੋਰਡਿੰਗ ਭਰ ਕੇ ਕਰਨਾ ਪੈਂਦਾ।
ਹਾਂ
ਆ ਜੱਚਦਾ ਬਾਈ ਜੱਗੇ, ਠੀਕ ਹੈ ਯਾਰ। ਤੂੰ ਜੂ ਪੈਪ ਵੀ ਬੜਾ ਆਪਣਾ ਜੱਚਦਾ ਏ।
ਠੀਕ ਆ,
ਜੇ ਜ਼ਿਆਦਾ ਛੋਟਾ ਲਵਾ ਲੈਂਦੇ ਵਧੀਆ ਤਾਂ ਲੱਗਣਾ, ਪਰ ਜਿਹੜੇ ਹੁਣ ਤਾਂ ਲਾਈਟਾਂ ਲਾਈਆਂ ਇਹ ਨੀ ਲੋਟ ਹੈਗੀਆਂ ਤੇਰੀਆਂ।
ਬਸ ਥੋੜੀ ਜਿਹੀ ਬਾਹਰ ਨਿਕਲਣੀ ਆ।
ਹਾਂ ਪੱਤੀ ਪੈ ਗਏ,
ਇੱਕ ਹੋਰ ਹੋ ਸਕਦਾ।
ਲੋੜੇ ਨਹੀਂ ਯਾਰ, ਇੱਥੇ ਲਾ ਦਿਓ,
ਲਾਈਟਾਂ ਉਰੇ ਲੱਗਣੀਆਂ ਹੁਣ ਇੱਥੇ ਆ ਐਂਗਲ 'ਚ। ਆਹ ਨਜ਼ਾਰਾ ਆਇਆ ਇੱਥੇ ਐ ਵੱਜੇ ਕਰਨੀਆਂ ਇੱਥੇ ਆਹੀ ਗਲੀ 'ਚ, ਜਿਹੜੀ ਗਲੀ 'ਚ ਨਾਟਕ ਕਰਨਾ ਬਾਈ ਨੇ ਇੱਥੇ ਥੱਲੇ ਦੋਏ ਪੂਰੀਆਂ ਵਧੀਆ।
ਸਿੱਧੀਆਂ ਵੱਜੇ ਕਰੂੰਗੀ ਹੇਠਾਂ। ਇੱਥੇ ਹੀ ਪੱਤੀ ਪਾ ਲੈ। ਠੀਕ ਹੈ ਪ੍ਰਧਾਨ, ਬਕਸਾ ਠੀਕ ਲੱਗਿਆ?
ਠੀਕ ਹੈ, ਠੀਕ ਹੈ, ਉਹਦਾ ਠੀਕ ਆ।
ਇਹ ਲਾਈਟਾਂ ਬਣੂਗੀਆਂ ਬਕਸੇ ਮਾ।
ਕਿਹੜੀਆਂ? ਹਾਂ, ਉਰੇ ਵੀ ਲਵਾਈਆਂ ਗੋਲ ਗੋਲ ਤਾਂ ਜਾਲੀਆਂ, ਪਰ ਇਹਨਾਂ ਦੇ ਵਿੱਚ ਰੰਗ
ਇਹ ਠੀਕ ਹੈ,
ਜਿਹੜੇ ਪਿੱਛੇ ਫਰੇਮ ਲਾਉਣੀ ਆ, ਵਿੱਚ ਵੀ ਲਾਈਟਾਂ ਵਾਲਾ ਕਹਿੰਦੇ।
ਬਰੰਗੀਆਂ, ਪਿੱਛੇ ਫਰੇਮ ਲਾਉਣੀ ਆ, ਫਰੇਮ 'ਚ ਫੋਟੋ, ਦੋ ਬੰਦੂਕਾਂ।
ਬਸ ਠੀਕ। ਹਾਂ 147 ਬਸ ਠੀਕ ਹੈ,
ਹਾਂ, ਉਹ ਥੋੜੀ 2 ਇੰਚ ਹੋਰ ਬਾਹਰ ਚਲੇ ਜਾਣੀ ਫਰੇਮ,
147।
ਚੱਲ ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਪਰ ਇਹਨਾਂ ਨੂੰ ਲੋੜ ਨਹੀਂ ਸੀ ਮੇਰੇ ਹਿਸਾਬ।
ਪ੍ਰਧਾਨ ਜੀ ਕਿਆ ਲਿਆ?
ਜਵਾ ਲੈਣਾ ਬਾਈ ਜੀ ਤੇ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਇੰਸਟਾਗ੍ਰਾਮ ਤੇ ਪਾਉਂਦਾ ਵੀਡੀਓ, ਮੈਂ ਦੇਖਦਾ।
ਸਤਿ ਸ਼੍ਰੀ ਅਕਾਲ ਵੀਰ।
ਪ੍ਰਧਾਨ ਜੀ ਕਹਿੰਦੇ ਮੈਂ ਵੀਡੀਓ ਦੇਖੀ ਤੁਹਾਡੀ ਇੰਸਟਾਗ੍ਰਾਮ ਤੇ ਪਾਈ ਵੀ ਦੀ, ਮੈਂ ਕਿਹਾ ਦੇਖੀ ਹੋਣੀ ਭਾਈ।
ਅੱਛਾ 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 ਅੱਛਾ।
ਹੂੰ ਹੂੰ
ਭਾਈ ਬੀਜ ਲੈਣ ਆਏ ਆ। ਹਾਂਜੀ ਬਾਈ
ਲੱਤੀ ਆ 60 ਕਿਲੋ ਜਵੀ, ਫਿਰ ਆਇਆ ਲੱਤਾ 1.5 ਕਿਲੋ, ਮਾੜਾ ਵਜਨ ਦੇ ਜਾਂਦਾ।
ਠੀਕ ਹੈ। ਆ
ਇਹ ਨਹੀਂ ਪੱਪੂ ਨੀਲੂ ਵਾਲਾ ਵੀ ਫਿਰ ਰਹੂਗਾ ਵੀ ਹਾਂ ਹੈਗਾ ਵਿੱਚ, ਉੱਥੇ ਵੀ ਜਾਣਾ।
ਇਹ ਬਾਈ ਲਿਆ ਸੀ ਸ੍ਰੀ ਚਮਕੌਰ ਸਾਹਿਬ ਤੋਂ ਤੇ ਵੀਰ ਜੀ ਤੇ ਲਿਆ ਬਾਈ, ਤੁਸੀਂ ਪਛਾਣਦੇ ਆ।
ਹਾਂ ਹਾਂ ਬਾਈ, ਇੰਸਟਾਗ੍ਰਾਮ ਤੇ ਚੱਲਦਾ ਸੀ, ਅਸੀਂ ਵੀ ਚੱਲ ਚੱਲਦੇ ਹਾਂ ਹੁਣ।
ਅਸੀਂ ਤਾਂ ਪਹਿਲੇ ਹੀ ਆਉਂਦੇ ਆ।
ਅਮਨੇਰਾ ਨਾੜੀ ਆ, ਫਿਰ ਅਸੀਂ ਆਏ ਤੇ ਨਾ ਪਰਸੋਂ ਪੁੱਛ ਕੇ ਦੇ ਜਵਾ।
ਹਾਂ
ਹਾਂ, ਮੈਂ ਕਿਹਾ ਚਲੋ ਲੈ ਚੱਲਦੇ ਹਾਂ, ਜਾਏ ਵੀ ਤੇ ਜੀ।
ਭਾਈ ਉਹ ਪਿਆ ਏ
ਕਿਹੜੀ ਬਾਈ? BMR।
BMR।
ਬਾਈ ਕਹਿੰਦੇ ਵਧੀਆ, ਦਾ ਝਾੜ ਝੂੜ ਵਧੀਆ।
ਚਲੋ ਬਾਕੀ ਦੇਖਦੇ ਹੁਣ ਬੀਜ ਕੇ।
ਹਾਂਜੀ ਹਾਂ।
ਓ ਜੀ ਬਾਈ ਹੈਂਡਮੇਡ, ਬਾਈ ਹੈਂਡਮੇਡ ਹੈ, 15 ਇੰਚੀ ਹੈ।
ਉਹ ਖੁੱਲੀ ਹੋਈ
ਜਾਣ ਕੇ 22 ਤਰੀਕ ਨੂੰ ਸਸਤੇ
ਰੇਟ ਦਾ ਪੁੱਛ ਲਈ ਉਹ ਹੋਏ ਵੀ ਆ
ਇਹ ਏਜੰਸੀ ਖੁੱਲੀ ਹੋਊਗੀ ਐਤਵਾਰ ਅੱਜ,
ਖੁੱਲੀ ਆ।
ਰੇਟ।
ਚੱਲ ਜਾ ਕੇ ਆਈਏ।
ਨਹੀਂ, 22 ਤਰੀਕ ਨੂੰ ਸਸਤੇ ਨਹੀਂ ਹੋਣੇ।
ਸਸਤੇ ਹਾਂ, ਉੱਪਰ ਨੂੰ ਪੁੱਛਿਆ ਹੋਣਾ ਵੀ ਕਿਆ ਰੇਟ ਰੂਟ ਹੈ।
ਯਾਰ ਸਮੋਸੇ ਲੈ ਕੇ ਭੁੱਖ ਲੱਗੀ ਯਾਰ ਮੈਨੂੰ ਤਾਂ।
ਚੱਲ ਤੂੰ ਖਾਇਆ ਫਿਰ।
ਹਾਂ
ਓ ਜੀ ਬਾਈ ਫਿੱਟ ਹੋ ਗਿਆ ਤੇ ਇੱਧਰ ਸਮਾਨ ਆ ਗਈ ਟੇਪ,
ਉਹ ਤਾਂ ਹਰ ਦਮ ਲਾ ਰਹੇ ਨੇ ਹਾਂ, ਪਤਾ ਨਹੀਂ
ਐਂਪ ਆ ਗਿਆ ਬਾਈ। ਜੱਗੇ ਜਿਉਂ ਜਿਉਂ ਸਮਾਨ ਲੱਗੀ ਜਾਣਾ ਟੌਰ ਬਣੀ ਜਾਂਦੀ ਹੈ।
ਅਵੇ ਭਾਈ ਪੈਸੇ ਨਾਲ ਟੌਰ ਬਣਨੀ ਆ।
ਜਗ੍ਹਾ ਟਰਾਲਾ ਰੰਗ ਹੋਏ ਤੇ ਬਾਹਰਵਾਂ ਸਟਿੱਕਰਾਂ ਕੇ ਜੱਚਦਾ ਇਹ।
ਹਾਂ ਉਹ ਬਾਈ ਪ੍ਰਧਾਨ ਨੂੰ ਲਿਆਇਆ ਸੀ ਖਬਰ ਪਰਛਾਵਾਂ ਪਏ ਜਾਵੇ। ਜੇ 15 ਨਹੀਂ 12 ਇੰਚ ਵੇਚ ਤਾਂ ਲਵਾਊਗਾ ਹੀ।
ਪ੍ਰਧਾਨ ਨਹੀਂ ਪਰ
ਅਸੀਂ ਪਰਛਾਵੇਂ ਦੇ ਉਲਟੇ ਸਾਈਡ ਬੈਠਣਾ।
ਨਹੀਂ ਤੈਨੂੰ ਬਿਠਾ ਲੈ ਸੀਟ 'ਤੇ ਦੇਣਾ ਹੁਣ ਦੇਖੀ ਤੇ ਤੂੰ ਲੱਗ ਜਾਣ ਦੇ
ਲਵਾਊਗਾ ਭਰਾ, ਲਵਾਊਗਾ।
ਹਾਂ ਜੱਗੇ ਆ ਵੀ ਵਧੀਆ ਹੈ ਚਿੱਟੇ ਰੰਗ ਦੀ ਟੇਪ।
ਲਵਾਊਗਾ। ਹਾਂ ਚਿੱਟੇ ਰੰਗ ਦੀ ਛਤਰੀ ਜ਼ਿਆਦਾ ਵਧੀਆ ਲੱਗਦੀ ਆ।
ਹਾਂ ਟੇਪ ਵੀ
ਇੱਕ ਵਾਰ ਮੁੰਡੇ ਤੇ ਕੁਹਾ ਦੋ, ਜੇ ਨਾ ਲਵਾ ਲਵੇ ਜਦੇ ਦੇਖ ਲਈ।
ਹਾਂ
ਫਿਰ ਨਿਆਣਿਆਂ ਦੀ ਮਾੜੀ ਜੀ ਮੰਨਣੀ ਪੈਂਦੀ ਆ,
ਇਹ ਤਾਂ ਗੱਲ ਹੈਗੀ ਪ੍ਰਧਾਨ ਜੀ। ਹੁਣ ਜੱਗੇ ਦਾ ਚਾਚਾ ਹਾਲੇ ਜੱਗਾ ਛੋਟੇ ਲਵਾਉਣ ਨੂੰ ਫਿਰਦਾ ਇਹ, ਫਿਰ ਡਿਮਾਂਡ ਬੜੀ ਆ ਗਈ, ਫਿਰ ਬੜਾ ਲਾਉਣਾ ਪੈ ਗਿਆ, ਉਹੀ ਕੰਮ ਹੋ ਗਿਆ ਜੱਗੇ।
ਨਿਆਣਿਆਂ ਦੀ ਮੰਨਣੀ ਪੈਂਦੀ ਆ ਬਾਈ, ਕੀ ਕਰੇ।
ਉਹ ਜੀ ਬਾਈ ਡੈਕ ਲੱਗ ਗਿਆ। ਕਿਵੇਂ ਲੱਗਿਆ ਪ੍ਰਧਾਨ ਜੀ ਡੈਕ?
ਵਧੀਆ।
ਫਿਟਿੰਗ ਹੋਣ ਤੇ ਬਾਰਵਾਂ ਬਾਈ ਚੈਕਿੰਗ ਹੋ ਗਈ ਇੱਕ ਵਾਰ, ਐਨ ਵਧੀਆ ਹੈ।
ਪੈਂਦਾ ਪੈਸੇ ਕਰਾ ਲਿਆ ਮੋਟੂ ਪੈਂਦਾ ਤੂੰ ਤਾਂ ਕਰਦਾ ਨਹੀਂ। ਬਕਸਾ ਵੀ ਨਹੀਂ
ਪਤਾ ਨੀ ਉਹਨਾਂ ਬੜਾ ਤਾਂ ਨਹੀਂ ਹੈਗਾ ਜਿੰਨਾ ਲੱਗਦਾ ਤਾਂ।
ਨਹੀਂ ਨਹੀਂ, ਠੀਕ ਆ।
ਬਾਈ ਇੱਕ ਵਾਰ ਹੁਣ ਆਪਣੀ ਤਸੱਲੀ ਕਰਨ ਲੱਗਿਆ। ਇਹ ਹੁਣ ਤਾਂ ਨਹੀਂ ਜਕੜ ਜੁਮਾ ਇਹ ਦਿਖਦਾ ਤਾਰਾ ਤੂਰਾ ਜੀਆਂ ਹੈ ਬਾਕ ਸਾਹਿਬ।
ਵੀ ਨਹੀਂ ਹੈਗਾ ਸਾਰਾ ਕੁਝ ਗੁੰਮਾ। ਬਕਸਾ ਬਹੁਤ ਵਧੀਆ, ਨਾ ਬੜਾ ਨਾ ਛੋਟਾ, ਐਨ ਚਾਰੇ ਪਾਸੇ ਨੂੰ 400 ਪਿਆ, ਜਗ੍ਹਾ ਨਹੀਂ ਬਹੁਤੀ ਘੇਰੀ।
ਹਾਂ ਠੀਕ ਹੈ,
ਪੂਰਾ ਵਧੀਆ ਸਿੱਕੇਬੰਦ ਚੀਜ਼ ਆ, ਨਾਲੇ ਪਾਣੀ ਪੂਣੀ ਤੇ ਦੂਆ ਹੈ ਬਾਈ, ਵਾਟਰਪ੍ਰੂਫ।
ਠੀਕ ਹੈ।
ਚੱਲ ਢੋਈ ਜਾ।
ਠੀਕ ਹੈ ਬਾਈ। ਲਓ ਜੀ ਬਾਈ, ਡੈੱਕ ਲਵਾ ਲਿਆ ਤੇ ਦੁਪਹਿਰੇ ਹੀ ਹੋ ਗਿਆ ਬਾਈ। ਉਹਤੇ ਬਾਅਦ ਮੈਂ ਹੁਣ ਸੂਏ ਪਰ ਵਾਲੇ ਖੇਤਾਂ 'ਚ ਆਏ ਬਾਈ ਗੇੜਾ ਮਾਰਨ। ਸਪਰੇਅ ਵੀ ਕਰਤੀ ਤੀ ਆਪਾਂ ਨੇ ਤੇ ਧੋਤਾ ਪੈ ਗਿਆ ਬਾਈ। ਲੈ ਬਾਕੀ ਡੋਡੀ ਡੁੱਡੀ ਚੱਲ ਜਿੰਨੀ ਹੈਗੀ ਤੀ ਜਿਹੜੀ ਪੈਣੀ ਦੀ ਪੈ ਲਈ ਬਾਈ। ਤਕਰੀਬਨ ਹੁਣ ਤਾਂ ਆਪਣੀ ਜੀਰੀ ਜਿੰਨੀ ਵੀ ਹੈਗੀ ਬਾਈ ਸਾਰੀ ਮੁੜੇਗੀ, ਤੁਹਾਨੂੰ ਪਤਾ ਹੇਠਾਂ ਨੂੰ ਬਾਈ। ਹੁਣ ਤਾਂ ਕਿਆ ਇਹਦੇ ਪਰ ਪੈਣੀ ਹੈ ਤਕਰੀਬਨ, ਜਿਹੜਾ ਕੱਚਾ ਡਾਣਾ ਬਾਈ ਉਹਨੂੰ ਡੋਡੀ ਪੈਂਦੀ ਹੈ। ਆਹ ਦੇਖੋ, ਇਹ ਮੀਂਹਾਂ ਦਾ ਹੀ ਕਾਰਨ ਹੈ ਬਾਈ, ਜਿਹੜੀਆਂ ਜੀਰੀਆਂ ਮੀਂਹਾਂ 'ਚ ਨਿਸਰੀਆਂ 5-4 ਦਿਨ ਸਿੱਲ ਜੀ ਮਾਰ ਰਹੀਆਂ, ਉਹਦੇ ਕਰਕੇ ਫਿਰ ਡੋਡੀ ਜ਼ਿਆਦਾ ਪੈ ਗਈ। ਬਾਕੀ ਬਾਈ ਜਿਹੜਾ ਜੱਗਾ ਡੈੱਕ ਲਵਾ ਕੇ ਲਿਆਇਆ, ਡੈੱਕ ਵਧੀਆ ਏ। ਬਾਕੀ ਕੱਲ੍ਹ ਨੂੰ ਬਾਈ ਦੇਖਦੇ ਆ ਵੀ ਟਰੈਕਟਰ ਲੈ ਜਾਣਾ ਜੱਗੇ ਦੇ ਚਾਚੇ ਨੇ, ਤੇ ਬਾਈ ਇੱਕ ਸਕੂਟਰੀ ਲੈ ਕੇ ਆਉਣੀ ਆ ਇਲੈਕਟ੍ਰਿਕ। ਦੇਖਦੇ ਆ ਵੀ ਕਿਹੜੀ ਵਧੀਆ ਏ, ਵੀ ਬੈਟਰੀ ਵਾਲੀ ਸਕੂਟਰੀ ਸਲਾਹ ਬਣਦੀ ਹੈ। ਕੋਈ ਵਧੀਆ ਮਾਡਲ ਮਿਲ ਜਾਵੇ ਬਾਈ, ਜੇ ਕਿਸੇ ਨੇ ਲਿਆ ਹੋਇਆ ਤਾਂ ਕਮੈਂਟਾਂ 'ਮਾ ਦੱਸਿਓ। ਫਿਰ ਲੈ ਕੇ ਆਉਣੀ ਅੱਜ ਜਾ ਕੇ ਆਉਂਗੇ ਸਕੂਟਰ ਵਾਲੇ ਬਾਈਆਂ ਕੋਲ ਵੀ, ਕਿਹੜੇ ਕਿਹੜੇ ਮਾਡਲ ਆ, ਕਿਆ ਸਿਸਟਮ ਹੈ। ਬਾਕੀ ਬਾਈ ਆਹ ਸਾਈਡ ਤਾਂ ਬੂਟਿਆਂ ਵਾਲੀ ਸਾਈਡ ਗੇੜਾ ਵੱਜਦਾ ਨਹੀਂ ਤਾਂ ਇੱਧਰ ਤਾਂ ਹੁਣੇ ਆਏ ਆ। ਇੱਧਰ ਪਤਾ ਲੱਗਦਾ ਬਾਈ ਬਹੁਤ ਡੋਡੀ ਆ, ਭਰਿਆ ਪਿਆ ਖੇਤ, ਕੋਲ ਆ ਕੇ ਪਤਾ ਲੱਗਦਾ ਬਾਈ ਲਾਗ ਲਾਗ ਡੋਡੀ ਜ਼ਿਆਦਾ ਹੈ। ਲੈ ਹਰੇਕੇ ਬੱਲ ਭਰੀ ਪਈ ਆ ਬਾਈ। ਬਾਕੀ ਧਾਨਾਂ ਦਾ ਰੰਗ ਵੀ ਦੇਖੋ ਕਿਹੋ ਜਿਹਾ ਹੋ ਗਿਆ, ਨਾਲੇ ਮਿਲ ਗਿਆ ਬਾਈ ਇਹਦੇ, ਇਹ ਵੀ ਪਲੇ ਹੀ ਹੋਏ ਪਏ ਲੈ। ਕਣਾ ਇਹ ਆਹ ਦੇਖ ਲਓ ਲੈ। ਚਲੋ ਬਾਕੀ ਬਾਈ ਇਹ ਤਾਂ ਹੁਣ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਆਉਣੀ, ਹਰੇਕ ਸਾਲ ਨਵੀਆਂ ਬਿਮਾਰੀ ਆਉਂਦੀ ਆ ਬਾਈ। ਕਦੇ ਡੋਡੀ ਆ ਗਈ, ਕਦੇ ਕੁਛ ਆ ਗਿਆ, ਕਦੇ ਛੋਟਾ ਬੂਝਾ ਆ ਗਿਆ ਬਾਈ, ਕਦੇ ਪਾਣੀ ਦੀ ਮਾਰ ਪੈ ਗਈ। ਤੰਦਰੁਸਤੀ ਚਾਹੀਦੀ ਆ, ਬਾਕੀ ਚੱਲੀ ਜਾਣੇ ਦਾ ਬਾਈ ਵਾਧੇ ਘਾਟੇ ਲੈ।